ਜਿਸ ਇਨਸਾਨ ਨੇ ਲਦਾਖ ਦੇ ਬੱਚਿਆਂ ਲਈ ਨਵੇਂ ਸਕੂਲ ਬਣਾਏ, ਕਿਸਾਨਾਂ ਲਈ ਬਰਫ਼ ਦੇ ਤੁੱਪਾਂ ਦੀ ਖੋਜ ਕੀਤੀ ਤੇ ਹਿਮਾਲਿਆ ਦੀ ਰੱਖਿਆ ਲਈ ਆਵਾਜ਼ ਉਠਾਈ, ਅੱਜ ਉਸ ਨੂੰ ਦੇਸ਼ ਵਿਰੋਧੀ ਕਹਿ ਕੇ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ ਹੈ। ਕੀ ਇਹ ਠੀਕ ਹੈ ਜਾਂ ਇਹ ਗਲਤ ਹੈ? ਦੋਸਤੋ, 3 ਇਡੀਅਟ ਫਿਲਮ ਤੁਸੀਂ ਤੇ ਮੈਂ ਸਭ ਨੇ ਦੇਖੀ ਹੈ। ਉਹ ਫਿਲਮ ਜਿਸ ਦੀ ਜ਼ਿੰਦਗੀ ਤੋਂ ਇਨਸਪਾਇਰ ਹੈ, ਉਹ ਹੈ ਸੋਨਮ ਵਾਂਗਚੁੱਕ, ਜਿਸ ਨੂੰ NSA ਲਗਾ ਕੇ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ ਹੈ। ਕੌਣ ਹੈ ਸੋਨਮ ਵਾਂਗਚੁੱਕ, ਉਸ ਬਾਰੇ ਗੱਲਬਾਤ ਕਰਾਂਗੇ। ਉਸ ਨੂੰ ਜੇਲ੍ਹ ਵਿੱਚ ਕਿਉਂ ਸੁੱਟ ਦਿੱਤਾ ਗਿਆ ਹੈ, ਉਸ ਬਾਰੇ ਗੱਲਬਾਤ ਕਰਾਂਗੇ। ਇਹ ਪੂਰੀ ਗੱਲਬਾਤ ਨੂੰ ਥੋੜ੍ਹਾ ਸ਼ਾਰਟ ਰੱਖਿਆ ਗਿਆ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਅੱਧੇ ਅੱਧੇ ਘੰਟੇ ਦੇ ਐਪੀਸੋਡ ਪਏ ਹੈ, ਜਿਨ੍ਹਾਂ ਨੂੰ ਦੇਖਣ ਲਈ ਵਿਸ਼ੇਸ਼ ਟਾਈਮ ਕੱਢਣਾ ਪੈਂਦਾ ਹੈ, ਜਿਸ ਕਰਕੇ ਅਸੀਂ ਇਸ ਵੀਡੀਓ ਵਿੱਚ ਘੱਟ ਸਮੇਂ ਨਾਲ ਨਾਲ ਸਭ ਦਾ ਨਿਚੋੜ ਦੱਸਾਂਗੇ। ਦੋਸਤੋ, ਸੋਨਮ ਵਾਂਗਚੁੱਕ ਬਾਰੇ ਕੁਝ ਲੋਕ ਉਸਦੇ ਲਦਾਖ ਅੰਦੋਲਨ ਨੂੰ ਹਿਮਾਲਿਆ ਦੀ ਪੁਕਾਰ ਦੱਸਦੇ ਹਨ, ਕੁਝ ਲੋਕ ਉਸ ਨੂੰ ਦੇਸ਼ ਵਿੱਚ ਅਸਥਿਰਤਾ ਪੈਦਾ ਕਰਨ ਵਾਲਾ ਦੱਸ ਰਹੇ ਹਨ। ਸੋਨਮ ਦੇ ਅੰਦੋਲਨ ਦੇ ਹਾਮੀ ਕਹਿ ਰਹੇ ਨੇ, ਜਿਸ ਇਨਸਾਨ ਨੇ ਲਦਾਖ ਦੇ ਬੱਚਿਆਂ ਲਈ ਸਕੂਲ ਦੇ ਨਵੇਂ ਮਾਡਲ ਲੈ ਕੇ ਆਂਦੇ, ਉਹ ਦੇਸ਼ ਧਰੋਹੀ ਕਿਵੇਂ ਹੋ ਸਕਦਾ ਹੈ? ਜੋ ਆਪਣੀ ਧਰਤੀ ਨੂੰ ਮਾਂ ਦੇ ਸਮਾਨ ਸਮਝਦਾ ਹੈ, ਉਸ ਨੂੰ ਸੱਤਾ ਦੇਸ਼ ਵਿਰੋਧੀ ਕਹਿ ਰਹੀ ਹੈ। ਦੇਸ਼ ਦੀਆਂ ਏਜੰਸੀਆਂ ED, CBI ਉਸਦੇ NGO ਦੇ ਖਾਤਿਆਂ ਦੀਆਂ ਜਾਂਚਾਂ ਕਰ ਰਹੀਆਂ ਹਨ। ਦੇਸ਼ ਦੀ ਸੱਤਾ ਦਾ ਵਿਰੋਧੀ ਧੜਾ ਕਹਿ ਰਿਹਾ ਹੈ, ਇੱਥੇ ਜੋ ਆਪਣੇ ਹੱਕਾਂ ਦੀ ਗੱਲਬਾਤ ਕਰੇਗਾ ਤਾਂ ਉਸ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਜਾਵੇਗਾ। ਹੁਣ ਸਵਾਲ ਹੈ, ਸੋਨਮ ਵਾਂਗਚੁੱਕ ਜੋ ਦੇਸ਼ ਦੇ ਪ੍ਰਧਾਨ ਮੰਤਰੀ ਦੀ ਕਦੇ ਤਾਰੀਫ ਕਰਦਾ ਸੀ, ਉਸ ਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ? ਉਸ ਦੀ ਗ੍ਰਿਫਤਾਰੀ ਤੇ ਇਹ ਸਵਾਲ ਹੈ ਕਿ ਉਹ ਹੀਰੋ ਹੈ ਜਾਂ ਉਹ ਵਿਲਨ ਹੈ। ਹੁਣ ਗੱਲ ਸੋਨਮ ਵਾਂਗਚੁੱਕ ਦੇ ਜੀਵਨ ਬਾਰੇ ਕਰੀਏ ਤਾਂ ਸੋਨਮ ਵਾਂਗਚੁੱਕ ਲਦਾਖ ਦੇ ਵਾਤਾਵਰਨ ਐਕਟਿਵਿਸਟ, ਇੰਜੀਨੀਅਰ, ਅਧਿਆਪਕ ਹਨ। ਸੋਨਮ ਵਾਂਗਚੁੱਕ ਲਦਾਖ ਦੇ ਲੋਕਾਂ ਦੇ ਅੰਦੋਲਨਾਂ ਦੀ ਅਗਵਾਈ ਕਰਦੇ ਹਨ। ਸੋਨਮ ਦਾ ਜਨਮ 1966 ਵਿੱਚ ਲਦਾਖ ਦੇ ਇੱਕ ਪਿੰਡ ਓਲੀਤੋਪੇ ਵਿੱਚ ਹੋਇਆ। ਬਚਪਨ ਵਿੱਚ ਉਸਨੇ ਸਕੂਲੀ ਪੜ੍ਹਾਈ ਨਹੀਂ ਕੀਤੀ। ਉਹ ਆਪਣੀ ਮਾਂ ਤੇ ਧਰਤੀ ਤੋਂ ਹੀ ਸਭ ਕੁਝ ਸਿੱਖਿਆ। ਉਸ ਨੂੰ 9 ਸਾਲ ਦੀ ਉਮਰ ਵਿੱਚ ਪਿੰਡ ਛੱਡ ਕੇ ਸ਼੍ਰੀਨਗਰ ਜਾਣਾ ਪਿਆ, ਜਿੱਥੇ ਮਾਹੌਲ ਪਿੰਡ ਨਾਲੋਂ ਵੱਖਰਾ ਸੀ। ਉੱਥੇ ਸੋਨਮ ਜ਼ਿਆਦਾ ਚੁੱਪ-ਚੁੱਪ ਹੀ ਰਹਿੰਦਾ ਸੀ। ਇਸੇ ਚੁੱਪ ਰਹਿਣ ਕਰਕੇ ਉਸਦੇ ਸਾਥੀਆਂ ਨੇ ਉਸਦਾ ਮਜ਼ਾਕ ਉਡਾਇਆ, ਜਿਸ ਨੂੰ ਸੋਨਮ ਵਾਂਗਚੁੱਕ ਆਪਣੀ ਜ਼ਿੰਦਗੀ ਦਾ ਸਭ ਤੋਂ ਮਾੜਾ ਦੌਰ ਆਖਦਾ ਹੈ। 1977 ਵਿੱਚ ਸੋਨਮ ਦਿੱਲੀ ਆ ਗਿਆ। ਉੱਥੇ ਉਸਨੇ ਇੱਕ ਪ੍ਰਿੰਸੀਪਲ ਤੋਂ ਆਪਣੀ ਪੜ੍ਹਾਈ ਲਈ ਮਦਦ ਮੰਗੀ, ਜਿਸ ਕਰਕੇ ਉਸਨੇ ਮਿਹਨਤ ਅਤੇ ਲਗਨ ਨਾਲ 1987 ਵਿੱਚ ਮਕੈਨੀਕਲ ਇੰਜੀਨੀਅਰਿੰਗ ਦੀ ਪੜ੍ਹਾਈ ਕੀਤੀ।
ਅਤੇ 1988 ਵਿੱਚ ਉਸਨੇ ਲਦਾਖ ਵਾਪਸ ਜਾ ਕੇ Student Educational and Cultural Movement of Ladakh ਨਾਮ ਤੇ ਇੱਕ ਸਕੂਲ ਖੋਲ੍ਹਿਆ, ਜਿਸ ਦਾ ਟੀਚਾ ਸੀ ਬੱਚਿਆਂ ਨੂੰ ਸਥਾਨਕ ਸੰਸਕ੍ਰਿਤੀ ਦੁਆਰਾ ਪੜ੍ਹਾਈ ਕਰਾਉਣਾ। ਇਸ ਤੋਂ ਬਾਅਦ ਵਾਂਗਚੁੱਕ ਫਰਾਂਸ ਗਿਆ, ਜਿੱਥੇ ਉਸਨੇ 2 ਸਾਲ ਵਿੱਚ ਪ੍ਰਾਚੀਨ ਨਿਰਮਾਣ ਤਕਨੀਕ ਸਿੱਖੀ, ਜਿਸ ਵਿੱਚ ਉਸਨੇ ਸਿੱਖਿਆ ਕਿ ਕਿਸੇ ਵੀ ਚੀਜ਼ ਦਾ ਨਿਰਮਾਣ ਲਈ ਮਿੱਟੀ ਨੂੰ ਮੁੱਖ ਤੌਰ ਤੇ ਕਿਵੇਂ ਵਰਤਿਆ ਜਾਂਦਾ ਹੈ। ਇਸ ਤੋਂ ਬਾਅਦ ਉਸਨੇ ਆਈਸ ਸਤੂਪਾ ਨਾਂ ਦੀ ਇੱਕ ਖੋਜ ਕੀਤੀ, ਜਿਸ ਦਾ ਮੁੱਖ ਕਾਰਨ ਸੀ ਕਿਸਾਨਾਂ ਨੂੰ ਗਰਮੀਆਂ ਵਿੱਚ ਪਾਣੀ ਦੀ ਦਿੱਕਤ ਨਾ ਆਵੇ। ਇਸ ਤੋਂ ਬਾਅਦ ਉਸਨੇ ਕੁਝ ਅਜਿਹੇ ਘਰ ਵੀ ਬਣਾਏ ਜੋ ਮਾਈਨਸ ਡਿਗਰੀ ਤਾਪਮਾਨ ਵਿੱਚ ਸੋਲਰ ਐਨਰਜੀ ਨਾਲ ਗਰਮ ਰਹਿੰਦੇ ਸਨ, ਜਿਸ ਨੂੰ ਦੁਨੀਆ ਵਿੱਚ ਕਲਾਈਮੇਟ ਚੇਂਜ ਨਾਲ ਨਜਿੱਠਣ ਦਾ ਰਸਤਾ ਦੱਸਿਆ ਗਿਆ। ਸੋ ਇਹ ਸੀ ਸੋਨਮ ਵਾਂਗਚੁੱਕ ਦੀ ਜੀਵਨ ਬਾਰੇ ਕੁਝ ਜਾਣਕਾਰੀ, ਉਸ ਦੇ ਕੰਮਕਾਰ, ਉਸ ਦੀ ਪੜ੍ਹਾਈ ਬਾਰੇ ਜਿਸ ਵਿੱਚ ਦੱਸਿਆ ਗਿਆ ਹੈ। ਹੁਣ ਆਪਾਂ ਗੱਲ ਕਰਦੇ ਹਾਂ ਸੋਨਮ ਵਾਂਗਚੁੱਕ ਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ। ਦਰਅਸਲ ਗੱਲ ਇਸ ਤਰ੍ਹਾਂ ਹੈ, ਜਦੋਂ 2019 ਵਿੱਚ ਜੰਮੂ ਕਸ਼ਮੀਰ ਵਿੱਚੋਂ ਧਾਰਾ 370 ਹਟਾ ਕੇ ਉਸ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਗਿਆ, ਤਾਂ ਇੱਕ ਹਿੱਸੇ ਲਦਾਖ ਨੂੰ ਵੀ ਪੂਰਨ ਰਾਜ ਦਾ ਦਰਜਾ ਦੇਣ ਦੀ ਗੱਲ ਆਖੀ ਗਈ ਸੀ, ਜਿਸ ਕਰਕੇ ਸੋਨਮ ਵਾਂਗਚੁੱਕ 2020 ਤੋਂ ਲਦਾਖ ਨੂੰ ਪੂਰਨ ਦਰਜਾ ਦਿਵਾਉਣ ਦਾ ਸੰਘਰਸ਼ ਕਰ ਰਿਹਾ ਹੈ। ਹੁਣ ਵੀ ਕਈ ਦਿਨ ਤੋਂ ਪਹਿਲਾਂ ਲੋਕ ਲਦਾਖ ਦੇ ਲੇਹ ਵਿੱਚ ਪੂਰਨ ਰਾਜ ਦਿਵਾਉਣ ਲਈ ਸੰਘਰਸ਼ ਕਰ ਰਹੇ ਸਨ ਤੇ 24 ਸਤੰਬਰ ਨੂੰ ਉੱਥੇ ਹਿੰਸਾ ਭੜਕ ਗਈ, ਜਿਸ 'ਚ ਭੀੜ ਨੇ ਬੀਜੇਪੀ ਦੇ ਦਫ਼ਤਰ ਨੂੰ ਅੱਗ ਲਗਾ ਦਿੱਤੀ ਅਤੇ ਵਹੀਕਲ ਸਾੜ ਦਿੱਤੇ ਅਤੇ ਰਾਸ਼ਟਰੀ ਸੁਰੱਖਿਆ ਕਰਮੀਆਂ ਨਾਲ ਵੀ ਟਕਰਾਅ ਹੋਇਆ, ਜਿਸ ਵਿੱਚ 4 ਲੋਕਾਂ ਦੀ ਮੌਤ ਹੋ ਗਈ ਤੇ 50 ਤੋਂ ਵੱਧ ਲੋਕ ਜ਼ਖਮੀ ਹੋ ਗਏ। ਇਸ ਦਾ ਕਾਰਨ ਸੋਨਮ ਵਾਂਗਚੁੱਕ ਦੇ ਬਿਆਨਾਂ ਨੂੰ ਦੱਸਿਆ ਗਿਆ, ਜਿਸ ਕਰਕੇ ਉਸਦੇ NGO ਦਾ FCR licence ਰੱਦ ਕਰ ਦਿੱਤਾ ਗਿਆ, ਜਿਸ ਤਹਿਤ ਭਾਰਤ ਦੇ ਕਿਸੇ ਵੀ NGO ਨੂੰ ਵਿਦੇਸ਼ ਤੋਂ ਫੰਡ ਲੈਣ ਦੀ ਇਜਾਜ਼ਤ ਹੁੰਦੀ ਹੈ। ਉਸ ਨੂੰ ਰੱਦ ਕਰ ਦਿੱਤਾ ਗਿਆ ਅਤੇ ਉਸਦੇ NGO Educational and Cultural Movement of Ladakh ਦੇ ਵਿਦੇਸ਼ੀ ਯੋਗਦਾਨ ਕਰਕੇ ਖਾਤਿਆਂ ਦੀ ਜਾਂਚ ਹੋ ਰਹੀ ਹੈ। ਬਾਕੀ ਤੁਸੀਂ ਇਸ ਵਿਵਾਦ ਨੂੰ ਕਿਵੇਂ ਦੇਖਦੇ ਹੋ, ਇਸ ਵੀਡੀਓ ਤੇ ਕਮੈਂਟ ਕਰਕੇ ਦੱਸੋ ਅਤੇ ਸਾਡੇ ਚੈਨਲ Punjab Unfolded ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।